ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਤਖਤੂਪੁਰੇ ਦੇ ਵਿੱਚ। ਤਖਤੂਪੁਰਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਤੇ ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਆਉਂਦੇ ਹੋ ਨਿਹਾਲ ਸਿੰਘ ਵਾਲਾ, ਤੇ ਨਿਹਾਲ ਸਿੰਘ ਵਾਲੇ ਤੋਂ ਆਪਾਂ ਬਰਨਾਲਾ ਰੋਡ ਫੜਨ ਦੇ ਲਈ ਅੱਗੇ ਵੱਧਦੇ ਆ, ਤੇ ਉੱਥੋਂ ਅੱਗੇ ਵਧਣ ਤੋਂ ਬਾਅਦ ਦਸ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਮਿੱਤਰੋ ਇੱਕ ਕੋਲਡ ਸਟੋਰ ਆਉਂਦਾ ਵਾ। ਕੋਲਡ ਸਟੋਰ ਦੇ ਨਾਲੋਂ ਬਿਲਕੁਲ ਸੜਕ ਆਉਂਦੀ ਆ ਤਖਤੂਪੁਰੇ ਦੇ ਵਿੱਚ, ਤੇ ਤਖਤੂਪੁਰੇ ਵਾਲੇ ਪਾਸੇ ਨੂੰ ਮੁੜ ਕੇ ਬਸ ਤੁਸੀਂ ਥੋੜੀ ਜਿਹੀ ਵਾਟ ਅੱਗੇ ਆ ਕੇ ਬਾਹਰ ਹੀ ਬਾਈ ਦਾ ਘਰ ਆ। ਇਸੇ ਸੜਕ ਦੇ ਉੱਤੇ ਹੀ ਮਿੱਤਰੋ ਸੰਦੀਪ ਬਾਈ ਦਾ ਨਾਮ ਆ, ਜਿਸ ਪਰ ਘਰਾਂ ਦੇ ਕੋਲੇ ਆ ਮਿੱਤਰੋ। ਤੁਹਾਨੂੰ ਅੱਜ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਬੂਰੀਆਂ ਕੱਟੀਆਂ ਦਿਖਾਉਣੀਆਂ ਮਿੱਤਰੋ, ਟੌਪ ਤੇ ਇੱਕ ਦਿਖਾਉਣੀ ਮੋਹਰਾ।
ਇੱਕ ਕੱਟਾ ਤਿੰਨ ਬੂਰੀਆਂ ਕੱਟੀਆਂ।
ਅੱਛਾ, ਤੇ ਇੱਕ ਕੱਟਾ ਤੇ ਤਿੰਨ ਬੂਰੀਆਂ ਕੱਟੀਆਂ। ਲੈ ਬਈ ਇੱਕ ਕੱਟਾ ਵਾ, ਮੈਂ ਚਾਰ ਹੀ ਕੱਟੀਆਂ ਸਮਝੀ ਬੈਠੇ। ਆਓ ਕਰਦੇ ਗੱਲਬਾਤ ਬਾਈ ਸੰਦੀਪ। ਸੰਦੀਪ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਵੀਰੇ। ਬਸ ਚੜ੍ਹਦੀ ਕਲਾ ਬਾਈ।
ਤੇ ਯਾਰ ਇੱਕ ਨਹੀਂ ਮਿਲਦਾ ਅੱਜ, ਤੂੰ ਚੰਦਰਾ ਚਾਰ ਪੰਜ ਖਿਲਾਰੀ ਬੈਠਾ।
ਆ ਬਾਈ ਐਂ ਆ ਫਿਰ ਕੋਈ ਬੰਦਾ ਜਿਹਾ ਸੀਗਾ, ਉਹ ਕਹਿੰਦਾ ਐਂ ਆ, ਮੈਂ ਕਿਹਾ ਚੱਲ ਕੱਢ ਦੇ ਡਿੱਕਾ ਉਹਦਾ ਵੀ।
ਠੀਕ ਹੈ ਵੀ ਵਾ ਭੁਲੇਖਾ ਕੱਢਤਾ।
ਹਾਂ, ਭੁਲੇਖਾ ਜਿਹਾ ਕੱਢ ਦੇ ਮੈਂ ਕਿਹਾ।
ਹਾਂ ਨਹੀਂ ਠੀਕ ਹੈ ਬਾਈ। ਅੱਛਾ ਸੰਦੀਪ ਬਾਈ, ਅੱਜ ਜਾਨਵਰ ਚਾਰ ਆ, ਪੰਜ ਸੌਰੀ ਹਨਾ।
ਪੰਜ ਵੀਰੇ। ਹਾਂਜੀ
ਪਹਿਲੇ ਨੰਬਰ ਤੇ ਤਾਂ ਆਪਾਂ ਮੀਣੀ ਬਾਰੇ ਗੱਲ ਕਰਨੀ, ਜਿਹੜੀ ਮੈਨੂੰ ਸਾਰਿਆਂ ਤੋਂ ਸ਼ਾਨਦਾਰ ਕੱਟੀ ਲੱਗੀ ਜਾਂਦੀ ਹੈ।
ਹਾਂਜੀ ਵੀਰੇ।
ਕਿੰਨੇ ਚਿਰ ਦੀ ਹੈ ਬਾਈ ਯਾਰ ਇਹ?
ਇਹ ਵੀਰੇ ਇੱਕ ਸਾਲ ਦੇ ਘੇਰੇ 'ਚ ਹੋਊਗੀ ਕੱਟੀ।
ਇੱਕ ਸਾਲ ਦੇ ਘੇਰੇ 'ਚ।
ਹਾਂਜੀ ਹਾਂ, ਬਾਹਲੀ ਚੰਗੀ ਆ, ਸਿੰਗ ਹਿਲਦੇ ਆ ਪਿਓਰ ਵੀਰੇ ਦੇ, ਮੀਣੀ ਆ ਪਿਓਰ, ਸਿੰਘ ਹਿਲਦੇ ਆ।
ਖੜਨੀ ਖੁੜਨੀ ਬੜੀ ਕਮਾਲ ਆ ਹਨਾ ਯਾਰ। ਅੱਛਾ ਮੀਣੀ ਵੀ ਆ, ਚਿੱਟਾ ਪਟਾ ਆ ਗਿਆ, ਨੀਲੀ ਰਾਵੀ ਆ ਗਈ, ਬੂਰੀ ਆ ਗਈ, ਮੀਣੀ ਆ ਗਈ।
ਹਾਂ
ਇਹਦਾ ਪਤੰਦਰਾ ਇੱਕੇ ਕੱਟੀ 'ਚ ਸਾਰੀਆਂ ਆਪਸ਼ਨਾਂ ਦੇ ਦੇ ਹਨਾ।
ਸਾਰੀਆਂ, ਹਾਂ ਵੀਰੇ ਸਾਰੀਆਂ ਇੱਕ ਕੱਟੀ 'ਚ ਕਵਰ।
ਜਿਵੇਂ ਕਹਿ ਦਿੰਦੇ ਆ ਮੰਨ ਲਾ ਮੰਨ ਲਾ ਆਈਫੋਨ ਵਰਗੀ ਕੀਮਤ ਹੋਊਗੀ ਫਿਰ ਇਹਦੀ ਹਨਾ।
ਹਾਂ ਵੀਰੇ ਹਾਂਜੀ ਹਾਂਜੀ ਹਾਂਜੀ।
ਹੂੰ ਵੇਖ ਬਈ ਮਿੱਤਰੋ, ਜਿਵੇਂ ਆਈਫੋਨ
ਇਹ ਵੀਰੇ ਤੈਨੂੰ ਪਤਾ ਚੀਜ਼ਾਂ ਪੈਸੇ ਲਾ ਕੇ ਵੀ ਨਹੀਂ ਮਿਲਦੀਆਂ ਯਾਰ।
ਨਹੀਂ ਮਿਲਦੀਆਂ ਬਾਈ, ਨਹੀਂ ਮਿਲਦੀਆਂ।
ਹਾਂਜੀ
ਸੂਲ ਤੇ ਨਿਸ਼ਾਨ, ਚਾਰੇ ਪੈਰਾਂ ਤੇ ਸਿੱਧਾ ਮੱਥੇ ਪਟਾ, ਮੀਣੀ ਕੱਟੀ ਬੂਰੀ। ਅੰਗ ਵੇਖੋ ਵੇਖਣੀ ਮਿੱਤਰੋ, ਜਿਹੜੀ ਚੀਜ਼ ਵੇਖਣ ਵਾਲੀ ਆ ਕੱਟੀ ਦੀ ਖੜਨ ਦੀ। ਮੰਨ ਲਾ ਜਦੋਂ ਮੈਂ ਬਣੀ ਫਿਰ ਗੱਲਾਂ ਕਰੂ ਏਰੀਏ 'ਚ ਹਨਾ। ਇਹ ਲੋਕ ਕਹਿਣਗੇ ਵੀ ਫਲਾਣੇ ਪਿੰਡ ਮੀਣੀ ਝੋਟੀ ਤਿਆਰ ਹੋ ਗਈ ਆ ਬਾਈ।
ਹਾਂਜੀ ਹਾਂ ਵੀਰੇ ਹਾਂ, ਕਹਿਣਗੇ ਵੀਰੇ, ਹਾਂ ਕਹਿਣਗੇ। ਕੁਆਲਿਟੀ ਖੜੀਆਂ ਹੀ ਵਾਲੀਆਂ ਸੋਹਣੀਆਂ ਲੱਗਦੀਆਂ ਵੀਰੇ ਘਰੇ ਯਾਰ ਇਹ।
ਹੂੰ ਸਹੀ ਗੱਲ, ਸ਼ਾਨ ਆ ਹਨਾ ਬਾਈ।
ਹਾਂ ਸਾਨ ਆ ਸਾਨ।
ਹੂੰ ਕਿੰਨੇ ਦੀ ਦੇ ਦੇਣੀ ਅੱਜ ਸੰਦੀਪ ਬਾਈ?
ਇਹ ਵੀਰੇ ਆਪਾਂ ਯਾਰ ਫਿਕਸ ਜਿਹਾ ਕੰਮ ਹੀ ਕਰਨਾ, ਆਪਾਂ ਉਹ ਜਿਹਾ ਕੰਮ ਨਹੀਂ ਕਰਨਾ।
ਹਾਂ ਵੀ ਮੰਨ ਲਾ ਜਿੱਥੇ ਜੇ ਛੱਡਣੀਆਂ ਉੱਥੇ
ਹਾਂ ਬਈ ਐਵੇਂ ਪੰਜਾਹ ਮੰਗ ਲਗੇ ਮਗਰੋਂ ਘਟੀ, ਉਹ ਗੱਲ ਦਾ ਕੋਈ ਫਾਇਦਾ ਨਹੀਂ।
ਹੂੰ
ਇਹ ਵੀਰੇ ਆਪਾਂ ਕੱਟੀ ਦੇਵਾਂਗੇ ਦੋ ਘੱਟ ਚਾਲੀ ਦੀ ਤੇ ਪੰਜ ਸੌ ਰੁਪਈਆ ਛੋੜ,
ਵੀ ਮੰਨ ਲਾ ਸਾਢੇ ਸੌਰੀ ਅਠੱਤੀ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਏ ਛੋਟ, ਸਾਢੇ ਸੈਂਤੀ ਲੈਣਾ ਵਾ।
ਪੰਜ ਸੌ ਰੁਪਈਆ ਛੋੜ। ਹਾਂ ਲੈਣਾ ਵੀਰੇ ਲੈਣਾ।
ਠੀਕ ਆ ਬਾਈ।
ਹਾਂਜੀ ਹਾਂਜੀ
ਤੇ ਇੱਕ ਸਾਲ ਦੀ ਉਮਰ ਆ, ਸਾਢੇ ਸੈਂਤੀ ਹਜ਼ਾਰ ਦੇ ਵਿੱਚ ਸਾਰੀਆਂ ਆਪਾਂ ਆਪਸ਼ਨਾਂ ਵੀ ਦੇ ਦੇਣੀਆਂ, ਬੂਰੀ ਵੀ ਦੇ ਦੇਣੀ, ਨੀਲੀ ਰਾਵੀ ਵੀ ਦੇ ਦੇਣੀ ਤੇ ਮੀਣੀ ਵੀ ਦੇ ਦੇਣੀ ਹਨਾ ਬਾਈ।
ਹਾਂਜੀ ਆ ਜਾ ਪੁੱਤ। ਹਾਂ ਵੀਰੇ ਹਾਂ,
ਕੱਟੀ ਦੀ ਮਾਰਕਿੰਗ ਵੇਖੋ ਬਾਈ ਮਿੱਤਰੋ, ਕਿਹਨਾਂ ਦੀ ਚੀਜ਼ ਆ ਇੱਕ, ਕਹਿਣ ਤੋਂ ਭਾਵੇਂ ਆ ਵੀ ਮਿੱਤਰੋ।
ਇਹ ਮੇਲਿਆਂ ਮੂਲਿਆਂ 'ਚ ਕਿਸੇ ਭਰਾ ਨੇ ਪਾਉਣੀ ਆ, ਉਹਦੇ ਵਾਸਤੇ ਬਹੁਤ ਫਾਇਦੇਮੰਦ ਆ ਵੀਰੇ।
ਹਾਂ ਕੋਈ ਗੱਲ ਟਿਕਾਣੇ ਲਾਓ, ਕੱਟੀ ਬਾਕੀ ਟਿਕਾਣੇ ਦੀ ਆ ਵੀਰੇ। ਅੱਛਾ ਇਹ ਤਾਂ ਆ ਗਈ ਇੱਕ ਨੰਬਰ ਤੇ ਸੰਦੀਪ ਬਾਈ, ਤੇ ਇੱਕ ਤੇਰੇ ਨਾਲ ਇੱਧਰ ਕੱਟੀ ਹੋਰ ਖੜੀ ਹੋਈ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਵੀਰੇ। ਇਹ ਵੀਰੇ ਇਹ ਵੀ ਇੱਕ ਸਾਲ ਦੇ ਬਸ ਮਹੀਨਾ ਇੱਧਰ ਹੋਊ ਚਾਹੇ ਘੱਟ ਹੋਊ ਚਾਹੇ ਬਸ ਆਸੇ ਆਸੇ ਪਾਸੇ ਜਿਹੀ ਆ।
ਇੱਕ ਸਾਲ ਤੋਂ ਆਸੇ-ਪਾਸੇ ਹੀ ਆ।
ਹਾਂ ਵੀਰੇ ਕੱਟੀ ਇਹ ਵੀ ਬਹੁਤ ਚੰਗੀ ਆ, ਸਿੰਘ ਇਹਦੇ ਦੋਨੇ ਹਿਲਦੇ ਆ, ਚਾਹੇ ਇਹਨੂੰ ਕੋਈ ਭਰਾ ਆਪਣਾ ਮੀਣੀ ਮੰਨ ਲੇ, ਚਾਹੇ ਜਿਵੇਂ ਮਰਜ਼ੀ ਮੰਨ ਲੇ, ਆਪ ਦੇ ਡਿਪੈਂਡ ਆ ਵੀਰੇ, ਜਿਵੇਂ ਮਰਜ਼ੀ ਮੰਨ ਲੇ।
ਹੂੰ ਹੂੰ ਵੀ ਆਪਦੇ ਤੇ ਡਿਪੈਂਡ ਆ ਵੀ ਕਿਹੜੀ ਮਰਜ਼ੀ ਗਿਣ ਲਵੇ, ਵੀ ਮੀਣੀ ਗਿਣ ਲਵੇ ਜਾਂ ਦੂਜੀ ਗਿਣ, ਸਿੰਘ ਹਿੱਲਦੇ ਹਨਾ।
ਹਾਂ, ਸਿੰਘ ਹਿਲਦੇ ਆ ਵੀਰੇ ਇਹਦੇ ਚਾਰ।
ਥਣ ਚਾਰ ਆ, ਪਿਓਰ ਬੂਰੀ ਆ, ਪੱਕੀ ਬੂਰੀ ਹਨਾ।
ਹਾਂ, ਥਣਾ ਥੁਣਾ ਦੀ ਤੇ ਵੀਰੇ ਦੰਦਾਂ ਦੀ ਆਪਣੀ ਗਾਰੰਟੀ ਹੋਊਗੀ, ਕੋਈ ਆਪਾਂ ਉਹ ਜਿਹਾ ਕੰਮ ਨਹੀਂ ਹੈ।
ਬਸ ਠੀਕ ਆ ਬਾਈ। ਇਹ ਕੱਟੇ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਵੀਰੇ ਆਪਾਂ ਛੱਬੀ ਚੋਂ ਪੰਜ ਸੌ ਰੁਪਈਆ ਬਸ ਛੋੜ
ਇਹ ਇਹ ਭਲਾ ਸਾਢੇ ਪੱਚੀ ਹਜ਼ਾਰ ਇਹਦਾ ਵੀ ਲੈਣਾ ਹੈ।
ਲੈਣਾ ਹੀ ਆ, ਲੈਣਾ ਹੀ ਲੈਣਾ। ਹਾਂਜੀ, ਟਿਕਾਣੇ ਦੀ ਹੈ ਵੀਰੇ, ਟਿਕਾਣੇ।
ਠੀਕ ਆ ਬਾਈ, ਠੀਕ ਹੈ। ਕੱਟੀ ਇਹ ਵੀ ਟਿਕਾਣੇ ਦੀ ਹੈ ਨਾ ਬਾਈ। ਇਹ ਹੋ ਗਈ ਆਪਣੀ ਸਾਢੇ ਅਠੱਤੀ ਹਜ਼ਾਰ ਦੇ ਵਿੱਚੋਂ ਪੰਜ ਸੌ ਛੋਟ ਸਾਢੇ ਸੈਂਤੀ ਦੀ, ਤੇ ਇਹ ਹੋ ਗਈ ਛੱਬੀ ਹਜ਼ਾਰ ਦੇ ਵਿੱਚੋਂ ਪੰਜ ਸੌ ਛੋਟ ਸਾਢੇ ਪੱਚੀ ਹਜ਼ਾਰ ਦੀ।
ਹਾਂਜੀ ਹਾਂਜੀ, ਪੰਜ ਸੌ ਰੁਪਈਆ ਛੋੜ। ਹਾਂਜੀ ਹਾਂਜੀ
ਇਹ ਜੋੜਾ ਹੋ ਗਿਆ ਫਿਰ। ਇਹ ਚੱਲ ਮੈਂ ਇਹਨੂੰ ਤਾਂ ਹਿਸਾਬ ਕਿਤਾਬ ਉਹਦੇ ਵਿੱਚ ਮੈਂ ਨਰਮੀ ਆ ਭਰਾਵਾ, ਕਿ ਵੱਧ ਘੱਟ ਨਾ ਬਣਾਉਂਦੇ, ਆਪੇ ਬਣਾ ਲੈਣਗੇ ਦਰਸ਼ਕ ਵੀਰੀ।
ਬਾਈ ਦੇਖ ਲੈ ਹੁਣ ਤੂੰ ਬਣਾ ਕਿੰਨੇ ਦਾ ਬਣਦਾ।
ਤੇ ਆਹ ਬਾਈ ਇਹਦੇ ਬਾਰੇ ਦੱਸੀ ਮੈਨੂੰ ਤਿੰਨ।
ਇਹ ਵੀ ਕੱਟੀ ਵੀਰੇ ਬਹੁਤ ਚੰਗੀ ਆ।
ਹੂੰ ਇਹ ਕਿੰਨੇ ਚਿਰ ਦੀ ਆ ਸੰਦੀਪ ਬਾਈ?
ਇਹ ਵੀਰੇ ਹੋਊਗੀ ਸਾਲ ਤੋਂ ਜਾਣ ਦੀ, ਇੱਕ ਅੱਧਾ ਮਹੀਨਾ ਉੱਤੇ ਹੀ ਹੋਊਗੀ। ਚੋਏ ਦੇ ਥਣ ਦੇ ਬਾਹਲੀ ਚੰਗੀ ਕੁਆਲਿਟੀ, ਬਹੁਤ ਚੰਗੀ।
ਝੋਲੀ ਝਾਲੀ ਥਣ ਤੁਹਾਨੂੰ ਬੜਾ ਚੰਗਾ ਹਨਾ। ਇੱਧਰਲੇ ਪਾਸੇ ਲਿਆਈ ਪੁੱਤ, ਵੇਖੀ ਮਿਲਕ ਵੇਣ ਦੁੱਧ ਵਾਲੀ ਹੋਣੀ, ਵੇਖ ਕਿੱਡੀ ਮੋਟੀ ਦਿਖਾਉਂਦੀ ਬਾਈ।
ਹਾਂ, ਨਾੜਾਂ ਫੁੱਲੀਆਂ ਪੰਗਾਂ ਦੁੱਧ ਵਾਲੀਆਂ ਵੀਰੇ ਇਹਦੇ,
ਹਾਂ ਵੇਖ, ਆਹ ਚੀਜ਼ਾਂ ਹੁੰਦੀਆਂ ਕੱਟੀ ਲੈਣ ਵੀਰੇ। ਤੇ ਬਾਈ ਇਹ ਇਹ ਵੀ ਪਿਓਰ ਬੂਰੀ ਆ ਗਈ ਹਨਾ, ਗੁਲਾਬੀ ਚਮੜੀ ਦੇ ਆ।
ਪਿਓਰ ਬੂਰੇ ਪੱਕੀਆਂ। ਹਾਂ, ਗੁਲਾਬੀ ਪੱਕੀਆਂ ਬੂਰੀਆਂ ਵੀਰੇ। ਹਾਂਜੀ,
ਹੂੰ ਨਹੀਂ ਠੀਕ ਹੈ। ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਵੀਰੇ ਆਪਾਂ ਦੇਵਾਂਗੇ ਬਸ ਤੀਹ ਹਜ਼ਾਰ ਚੋਂ ਪੰਜ ਸੌ ਰੁਪਈਆ ਛੋੜ ਆ।
ਤੀਹ ਹਜ਼ਾਰ ਦੇ, ਸਾਢੇ ਉਨੱਤੀ ਦਿਓ।
ਹਾਂ, ਸਾਢੇ ਉਨੱਤੀ ਦੀ ਬਸ।
ਕਿਆ ਬਾਤ ਆ ਬਾਈ ਯਾਰ, ਠੀਕ ਆ ਬਾਈ।
ਹਾਂਜੀ, ਬਾ ਆਪਾਂ ਉਹੋ ਜਿਹਾ ਕੰਮ ਨਹੀਂ ਕਰਨਾ ਬਸ ਜੀ, ਆਪਾਂ ਉਹ ਜਿਹਾ ਕੰਮ ਨਹੀਂ, ਆਪਣਾ ਵੀਰੇ ਕੰਮ ਆ ਸਾਫ ਸੁਥਰਾ, ਝੂਠ ਤਬਾਨ ਜਾਨੀ ਆਪਾਂ ਵੱਢਦੇ ਯਾਰ।
ਅੱਛਾ ਨਹੀਂ ਨਹੀਂ ਤੇਰਾ ਅੱਗੇ ਵੀ ਮੈਂ ਬਾਈ ਮੈਨੂੰ ਸਵਾਦ ਹੀ ਤੇਰੀ ਵੀਡੀਓ ਬਣਾਉਣ ਦਾ ਅਲੱਗ ਆਉਂਦਾ। ਹਾਂ ਸੰਦੀਪ ਬਾਈ, ਤੇਰੀ ਵੀਡੀਓ ਬਣਾ ਕੇ ਨਜ਼ਾਰਾ ਆ ਜਾਂਦਾ ਯਾਰ, ਸਿੱਧੀ ਗੱਲ ਆ ਵੀ ਝੂਠ ਤਫਾਨ ਲਾਂਭਾ ਨਹੀਂ ਮਿਲਿਆ ਤੇਰਾ, ਵੱਡੀ ਗੱਲ ਇਹ ਆ।
ਹਾਂ ਹਾਂ, ਨਾ ਨਾ ਵੀਰੇ, ਆਪਾਂ ਉਹ ਜਿਹਾ ਕੰਮ ਹੀ ਨਹੀਂ ਕਰਦੇ ਯਾਰ।
ਹੂੰ ਅੱਛਾ ਉਹ ਕੱਟੇ ਬਾਰੇ ਦੱਸੀ ਬਾਈ।
ਕੱਟਾ ਵੀਰੇ ਬਹੁਤ ਚੰਗਾ, ਇਹ ਵੀ ਪੱਕਾ ਪੂਰਾ ਵੀਰੇ, ਥੱਲੋਂ ਸਫਾਈ ਸਫੂਈ ਬਹੁਤ ਆ ਕੱਟੇ ਦੀ, ਸੋਹਣਾ ਸਾਹਣਾ ਬਹੁਤ ਆ।
ਇਹ ਵੀ ਪੱਕਾ ਬੂਰਾ ਹੀ ਆ ਗਿਆ। ਹੂੰ ਹੂੰ ਕਿੰਨੇ ਚਿਰ ਦਾ ਬਾਈ ਇਹ?
ਇਹ ਬਾਈ ਹੋਊਗਾ ਇੱਕ ਸਾਲ ਉੱਤੇ, ਮੰਨ ਲਾ ਤੇਰਾਂ ਚੌਦਾਂ ਕੁ ਮਹੀਨਿਆਂ ਦਾ ਹੋਊਗਾ ਬਸ, ਆਸੇ ਪਾਸੇ।
ਕਹਿਣ ਤੋਂ ਪੰਦਰਾਂ ਕੁ ਮਹੀਨੇ ਦੇ ਆਸੇ ਪਾਸੇ।
ਹਾਂ, ਸੋਹਣਾ ਸੋਹਣਾ ਬਹੁਤ ਆ।
ਹਾਂ ਵੀ ਜਾਂ ਮਹੀਨਾ ਘੱਟ ਗਿਣ ਲਓ ਜਾਂ ਮਹੀਨਾ ਵੱਧ ਗਿਣ ਲਓ।
ਹਾਂ, ਬਾਕੀ ਜਾਨ ਜੂਨ ਬਹੁਤ ਆ ਕੱਟੇ 'ਚ, ਬਾਹਲਾ ਠੰਡਾ ਵੀਰੇ, ਕਹਿੰਦੇ ਹੀ ਵਿਚਾਰਾ ਤਾਂ ਬਾਹਲਾ ਠੰਡਾ।
ਸੀਲ ਵੀ ਹੈ ਹਨਾ। ਹੂੰ ਇਹ ਕਿੰਨੇ ਦਾ ਬਾਈ?
ਇਹ ਯਾਰ ਆਪਾਂ ਦੇ ਦਿਆਂਗੇ ਸਤਾਰਾਂ ਹਜ਼ਾਰ ਦਾ, ਬਸ ਪੰਜ ਸੌ ਰੁਪਈਆ।
ਮਾਣ ਵਿੱਚ ਪੰਜ ਸੌ ਛੋਟ, ਬਸ ਠੀਕ ਹੈ, ਸਾਢੇ ਸੋਲਾਂ ਹਜ਼ਾਰ ਦਾ।
ਹਾਂ, ਬਸ ਸਾਢੇ ਸੋਲਾਂ ਦਾ।
ਠੀਕ ਆ ਬਾਈ ਯਾਰ।
ਹਾਂ
ਅੱਛਾ ਇਹ ਤਾਂ ਹੋ ਗਿਆ ਕੱਟਾ ਆਪਣੇ, ਇਹ ਤਾਂ ਹੋ ਗਏ ਚਾਰੇ ਬੂਰੇ ਨਗ ਹਨਾ।
ਹਾਂਜੀ ਹਾਂਜੀ,
ਹੁਣ ਇੱਕ ਕਾਲੀ ਦਾ ਵੀ ਸ਼ੌਂਕ ਪੂਰਾ ਫਿਰ।
ਕਾਲੀ ਦਾ ਵੀਰੇ। ਹਾਂ, ਕਾਲੀ ਕੱਟੀ ਵੀ ਬਹੁਤ ਚੰਗੀ ਆ, ਬਰੀਕ ਬਰੂਕ ਬਹੁਤ ਆ ਕੱਟੀ, ਥੱਲੇ ਥੱਲੇ ਵੀ ਬਹੁਤ ਚੰਗੀ ਆ ਬਹੁਤ।
ਹਾਂ ਵੇਖ ਨਹੀਂ ਸਫਾਈ ਵਾਕਈ ਵੇ ਬਾਈ, ਪਰ ਓਕੇ ਆ।
ਹਾਂ, ਕਾਗਜ਼ ਵਰਗੀ ਚਮੜੀ ਆ ਵੀਰੇ ਇਹਦੀ।
ਹੂੰ ਤੇ ਬਾਈ ਫਿਰ ਇਹ ਕਿੰਨੇ ਦਾ ਦੇ ਦਿਆਂਗੇ?
ਇਹ ਵੀਰੇ ਆਪਾਂ ਦੇ ਦਾਂਗੇ ਇਹ ਵੀ ਸੋਲਾਂ ਚੋਂ ਪੰਜ ਸੌ ਰੁਪਈਆ ਛੋੜ ਯਾਰ,
ਜੇ ਕੋਈ ਕਵੇ ਸਾਰੇ ਹੀ ਚੜਾ ਦੇ, ਕਿਰਾਇਆ ਸੌ ਕਿਲੋਮੀਟਰ ਪਹੁੰਚ ਕਰ ਦਈਏ ਫਰੀ ਹੈਂ।
ਬਸ ਕਰ ਦਿਆਂਗੇ ਯਾਰ, ਕਰ ਦਾਂਗੇ।
ਲੈ ਵੀ ਮਿੱਤਰੋ, ਸਾਰਾ ਖਰੀਦਣ ਤੇ ਸੌ ਕਿਲੋਮੀਟਰ ਦੇ ਵਿੱਚ ਪਹੁੰਚ ਫਰੀ ਮਿਲ ਜੂਗੀ ਤੁਹਾਨੂੰ, ਸਾਰੇ ਪੰਜੇ ਦੇ ਪੰਜੇ ਨਗ ਖਰੀਦਣ ਦੇ।
ਹਾਂ ਵੀਰੇ,
ਜੇ ਲਓਗੇ ਇੱਕ ਇੱਕ ਦੋ ਦੋ, ਫਿਰ ਤੁਹਾਡਾ ਕਿਰਾਇਆ ਆਪਦਾ, ਟੈਂਪੂ ਆਪਦਾ ਹੋਊਗਾ ਬਈ ਮਿੱਤਰੋ। ਪੈਸੇ ਹਰ ਇੱਕ ਜਾਨਵਰ ਦੇ ਪਹਿਲਾਂ ਖਾਤੇ 'ਚ ਪਵਾਏ ਜਾਣਗੇ।
ਪਹਿਲਾਂ ਖਾਤੇ 'ਚ ਪੈਣਗੇ ਵੀਰੇ, ਫੇਰ ਪਸ਼ੂ ਨੇ ਜਾਣਾ।
ਹਾਂ ਉਸ ਤੋਂ ਬਾਅਦ ਜਾਨਵਰ ਜਿਹੜਾ ਤੁਹਾਨੂੰ ਮਿਲੂਗਾ।
ਬਾਕੀ ਹੋਰ ਵੀਰੇ ਗੱਲ ਆ, ਜਿਹੜੇ ਬੰਦੇ ਨੇ ਤਸੱਲੀ ਕਰਨੀ ਆ ਇੱਥੇ ਆਪਣੀ ਆਪ ਦੀ ਕਰ ਲੇ, ਆਪਣੇ ਘਰੇ ਖੜਿਆ ਗੇਟੋਂ ਬਾਹਰ ਆਪਣੀ ਕੋਈ ਗਰੰਟੀ ਨਹੀਂ।
ਹਾਂ ਕੋਈ ਗਰੰਟੀ ਨਹੀਂ।
ਹਾਂ, ਜਿਹਨੇ ਤਸੱਲੀ ਕਰ, ਥਣਾਂ ਦੀ, ਦੰਦਾਂ ਦੀ, ਆਪਣੀ ਤੋਰੇ ਦੀ ਗਰੰਟੀ ਹੋਊਗੀ, ਸਾਰੀ ਗਰੰਟੀ ਹੋਊ ਵੀਰੇ।
ਥਣ ਚਾਰ ਹੋਣਗੇ, ਦੰਦਾਂ ਦੀ ਗਰੰਟੀ ਹੋਊਗੀ, ਦੋ ਚੀਜ਼ਾਂ। ਹਾਂ ਅੰਗਾ ਪੈਰਾਂ ਦੀ ਆਰਾਂ ਦੀ ਗਰੰਟੀ ਹੋਊਗੀ।
ਹਾਂ,
ਹਾਂ ਇਹ ਨਹੀਂ ਹੈਗਾ ਵੀ ਉਵੇਂ ਤੁਹਾਡੇ ਨਾਲ ਕੋਈ ਠੱਗੀ ਧੋਖਾ ਨਹੀਂ ਹੋਊਗਾ। ਕਈ ਭਰਾ ਸਾਈ ਪਾਉਣ ਲੱਗੇ ਡਰਦੇ ਹੁੰਦੇ ਆ, ਇੱਥੇ ਤੁਸੀਂ ਸਾਈ ਪਾ ਦਿਓ, ਜਿਹੜੀ ਕੱਟੀ ਤੁਸੀਂ ਸਿਲੈਕਟ ਕਰਕੇ ਸਾਈ ਪਾਤੀ, ਉਹ ਤੁਹਾਡੀ ਕੱਟੀ ਜਿੰਨਾ ਟਾਈਮ ਤੁਸੀਂ ਕਹੋਗੇ ਉਹਨਾਂ ਟਾਈਮ ਖੜੀ ਰਹੂਗੀ।
ਨਹੀਂ ਨਹੀਂ, ਉਹ ਨਹੀਂ ਵੀਰੇ ਆਪਾਂ ਕੰਮ ਕਰਦੇ।
ਸਾਈ ਪੰਜ ਹਜ਼ਾਰ ਤੋਂ ਉੱਪਰ ਪਊਗੀ, ਘੱਟ ਨਹੀਂ ਪੈਣੀ ਮਿੱਤਰੋ, ਇਹ ਰੂਲ ਆ ਇਸ ਘਰ ਦੇ ਇਸ ਚੈਨਲ ਦੇ।
ਪੰਜ ਹਜ਼ਾਰ ਵੀਰੇ। ਹਾਂ ਬਸ।
ਤੇ ਇਹ ਬਾਈ ਜਾਨਵਰ ਆ ਬਾਈ ਦੇ। ਸੰਦੀਪ ਬਾਈ, ਨੰਬਰ ਕਿੰਨਾ ਆ ਗਿਆ ਬਾਈ?
ਨੰਬਰ ਵੀਰੇ ਬਿਆਸੀ ਅਠਾਸੀ ਇੱਕੀ ਸੱਤ ਬਾਈ, ਬਿਆਸੀ ਅਠਾਸੀ ਇੱਕੀ ਸੱਤ ਬਾਈ।
ਹੂੰ ਬਿਆਸੀ ਹੂੰ ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ ਕਾਇਮ। ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਤਖਤੂਪੁਰਾ, ਜ਼ਿਲ੍ਹਾ ਮੋਗਾ।
ਹਾਂਜੀ।